ਮਾਂ-ਬਾਪ ਬੜੇ ਚਾਵਾਂ ਨਾਲ ਆਪਣੇ ਪੁੱਤਾਂ ਨੂੰ ਬਾਹਰ ਭੇਜਦੇ ਨੇ ਕਿ ਪੁੱਤਰ ਬਾਹਰ ਜਾਣਗੇ ਤੇ ਸਾਡਾ ਦੁੱਖ ਵੰਡਾਉਣਗੇ, ਉਹਨਾਂ ਦੀ ਗਰੀਬੀ ਦੂਰ ਕਰਨਗੇ, ਪਰ ਕੀ ਪਤਾ ਹੁੰਦਾ ਹੈ ਕਿ ਵਿਦੇਸ਼ੀ ਧਰਤੀ ਨੇ ਉਹਨਾਂ ਦੇ ਜਾਏ ਨੂੰ ਖੋਹ ਲੈਣਾ ਹੈ। ਜੀ ਹਾਂ, ਅਜਿਹਾ ਘਟਨਾਵਾਂ ਅਸੀਂ ਅਕਸਰ ਸੁਣਦੇ ਹਾਂ। ਬਹੁਤ ਸਾਰੀਆਂ ਜਿਹੜੀਆਂ ਮੌਤਾਂ, ਬਹੁਤ ਸਾਰੀਆਂ ਘਟਨਾਵਾਂ ਅਜਿਹੀਆਂ ਵੇਖਣ ਨੂੰ ਸੁਣਨ ਨੂੰ ਮਿਲਦੀਆਂ ਨੇ ਜਿੱਥੇ ਵਿਦੇਸ਼ੀ ਧਰਤੀ ਤੇ ਪੰਜਾਬੀ ਨੌਜਵਾਨ ਮੁੰਡੇ ਕੁੜੀਆਂ ਦੀ ਮੌਤ ਹੋ ਰਹੀ ਹੈ। ਹੁਣ ਇੱਕ ਵਾਰ ਫਿਰ ਤੋਂ ਵਿਦੇਸ਼ੀ ਧਰਤੀ ਨੇ ਵਿਧਵਾ ਮਾਂ ਦੇ ਇਕਲੌਤੇ ਪੁੱਤਰ ਨੂੰ ਖੋਹ ਲਿਆ ਹੈ। ਤੀਹ ਸਾਲਾ ਗੁਰਵਿੰਦਰ ਦਾ ਅਮਰੀਕਾ ਦੇ ਵਿੱਚ ਦੁਰਘਟਨਾ ਦੌਰਾਨ ਹੈ ਜਿਹੜਾ ਦੇਹਾਂਤ ਹੋ ਜਾਂਦਾ ਹੈ। ਮ੍ਰਿਤਕ ਪਿੱਛੇ ਵਿਧਵਾ ਮਾਂ, ਇੱਕ ਭੈਣ, ਪਤਨੀ ਦੋ ਛੋਟੀਆਂ ਬੇਟੀਆਂ ਨੂੰ ਛੱਡ ਗਿਆ। ਪਰਿਵਾਰ ਨੇ ਗੁਹਾਰ ਲਗਾਈ ਹੈ ਜਲਦ ਤੋਂ ਜਲਦ ਹੈ ਜਿਹੜੀ ਮ੍ਰਿਤਕ ਦੇਹ ਨੂੰ ਹੈ ਉਹਨਾਂ ਦੇ ਪਿੰਡ ਲਿਆਇਆ ਜਾਵੇ ਅਤੇ ਰੋ ਰੋ ਕੇ ਪੂਰੇ ਪਰਿਵਾਰ ਦਾ ਬੁਰਾ ਹਾਲ ਹੈ। ਦੱਸਦੀ ਕਿ ਬਟਾਲਾ ਦੇ ਨੇੜਲੇ ਪਿੰਡ ਡੁੱਡੀਪੁਰ ਦੇ ਵਿੱਚ ਇਹ ਘਟਨਾ ਵਾਪਰੀ ਹੈ। ਜੀ ਹਾਂ, ਡੁੱਡੀਪੁਰ ਦੇ ਇੱਕ ਹੋਰ ਪੰਜਾਬੀ ਦੀ ਹੈ ਜਿਹੜੀ ਅਮਰੀਕਾ ਦੇ ਵਿੱਚ ਸੜਕੀ ਹਾਦਸੇ 'ਚ ਮੌਤ ਹੋਈ ਹੈ। ਤਿੰਨ ਸਾਲ ਪਹਿਲਾਂ ਹੀ ਚੰਗੇ ਭਵਿੱਖ ਦੇ ਲਈ ਇਹ ਜਿਹੜਾ ਨੌਜਵਾਨ ਬਾਹਰ ਗਿਆ ਸੀ, ਅਮਰੀਕਾ ਦੇ ਕੈਲੀਫੋਰਨੀਆ ਦੇ ਵਿੱਚ ਟਰਾਲਾ ਚਲਾਉਂਦਾ ਸੀ। ਮ੍ਰਿਤਕ ਗੁਰਵਿੰਦਰ ਦੇ ਜਿਹੜੇ ਪਿਤਾ, ਉਸਦੀ ਵੀ ਇਹ ਜਿਹੜੀ ਇੱਕ ਸਾਲ ਪਹਿਲਾਂ ਦੇਹਾਂਤ ਹੋ ਚੁੱਕਾ ਸੀ ਅਤੇ ਹੁਣ ਇਕਲੌਤਾ ਪੁੱਤਰ ਹੈ ਜਿਹੜਾ ਘਰ ਦਾ ਗੁਜ਼ਾਰਾ ਕਰ ਰਿਹਾ ਸੀ। ਮ੍ਰਿਤਕ ਆਪਣੇ ਪਿੱਛੇ ਪਰਿਵਾਰ 'ਚ ਵਿਧਵਾ ਮਾਂ, ਭੈਣ, ਪਤਨੀ ਅਤੇ ਦੋ ਬੇਟੀਆਂ ਨੂੰ ਛੱਡ ਗਿਆ ਹੈ। ਮ੍ਰਿਤਕ ਦਾ ਪਿਤਾ ਪੰਜਾਬ ਰੋਡਵੇਜ਼ ਵਿੱਚ ਬਤੌਰ ਡਰਾਈਵਰ ਰਿਟਾਇਰਡ ਹੋਇਆ ਸੀ। ਬੇਟੇ ਗੁਰਵਿੰਦਰ ਨੂੰ ਕਰਜ਼ਾ ਚੱਕ ਕੇ ਚੰਗੇ ਭਵਿੱਖ ਖਾਤਰ ਵਿਦੇਸ਼ੀ ਧਰਤੀ ਅਮਰੀਕਾ ਭੇਜਿਆ ਸੀ। ਪਿੱਛੋਂ ਪਿਤਾ ਦੀ ਮੌਤ ਹੋ ਜਾਂਦੀ ਹੈ। ਪਿੰਡ ਵਾਸੀਆਂ ਤੇ ਰਿਸ਼ਤੇਦਾਰਾਂ ਦਾ ਕਹਿਣਾ ਹੈ ਕਿ ਗੁਰਵਿੰਦਰ ਬਹੁਤ ਹੀ ਸਾਊ ਸੁਭਾਅ ਦਾ ਜਿਹੜਾ ਨੌਜਵਾਨ ਸੀ, ਆਪਣੇ ਪਰਿਵਾਰ ਦੇ ਬਾਰੇ ਬਹੁਤ ਕੁਝ ਕਰਨਾ ਚਾਹੁੰਦਾ ਸੀ, ਪਰ ਪਰਮਾਤਮਾ ਨੂੰ, ਰੱਬ ਨੂੰ ਕੁਝ ਹੋਰ ਹੀ ਮਨਜ਼ੂਰ ਸੀ ਅਤੇ ਵਿਦੇਸ਼ ਦੀ ਧਰਤੀ ਵਿੱਚ ਗਏ ਇਸ ਨੌਜਵਾਨ ਦੀ ਮੌਤ ਹੋ ਜਾਂਦੀ ਹੈ। ਪਰਿਵਾਰ ਦਾ ਰੋ ਰੋ ਕੇ, ਵਿਲਕ ਵਿਲਕ ਕੇ ਬੁਰਾ ਹਾਲ ਹੈ। ਉਹਨਾਂ ਨੇ ਸਰਕਾਰ ਨੂੰ ਅਪੀਲ ਕੀਤੀ ਹੈ ਕਿ ਕਿਸੇ ਵੀ ਤਰੀਕੇ ਨਾਲ ਜਲਦ ਤੋਂ ਜਲਦ ਉਹਨਾਂ ਦੇ ਪੁੱਤਰ ਦੀ ਮ੍ਰਿਤਕ ਦੇਹ ਨੂੰ ਉਹਨਾਂ ਦੇ ਪਿੰਡ ਪਹੁੰਚਾਇਆ ਜਾਵੇ ਤਾਂ ਜੋ ਆਪਣੇ ਪੁੱਤਰ ਦੇ, ਆਪਣੇ ਘਰ ਦੇ ਇਕਲੌਤੇ ਚਿਰਾਗ ਦੇ ਦਰਸ਼ਨ ਕਰ ਲੈਣ, ਅੰਤਿਮ ਵਿਦਾਈ ਉਸ ਨੂੰ ਦੇ ਸਕਣ। ਅਪਡੇਟ ਲੈ ਕੇ ਰੂਬਰੂ ਹੋਵਾਂਗੇ, ਜੁੜੇ ਰਹੋ Ludhiana Live.
ਕੋਈ ਸਹਾਰਾ ਹੀ ਨਹੀਂ ਸਾਡਾ ਹੁਣ ਕੋਈ। ਘਰ ਹੀ ਸਾਡਾ ਮੁੱਦਾ ਪੈ ਗਿਆ ਸਾਰਾ ਹੀ। ਕੁਛ ਨਹੀਂ ਗਾੜੀ ਦੇਖਦਾ ਹੁਣ, ਕੁਛ ਨਹੀਂ ਦੇਖਦਾ ਸਾਨੂੰ।
ਕਰਜ਼ੇ ਦੇ ਪੈਸੇ ਚੁੱਕ ਕੇ ਭੇਜਿਆ।
ਹਾਂਜੀ, ਹਜੇ ਤੋਂ ਮੈਨੇ ਪੂਰੇ ਲੱਥੇ ਅਜੇ।
ਮਤਲਬ ਅਖੀਰਲੀ ਵਾਰ ਗੱਲ ਕਦੋਂ ਹੁੰਦੀ ਸੀ ਪੁੱਤ ਨਾਲ? ਕੀ ਕਹਿੰਦਾ ਜਦੋਂ ਅਖੀਰਲੀ ਵਾਰ ਗੱਲ ਹੁੰਦੀ, ਕੀ ਕਹਿੰਦਾ?
ਹਾਂਜੀ, ਇਹ ਵਿਖਾਈ ਜਾਂਦਾ ਗੱਲਬਾਤ ਹੋਈ ਬੱਚਿਆਂ ਨਾਲ ਹੋਈ, ਇਹਦੇ ਨਾਲ ਹੋਈ, ਫਿਰ ਐਂਡ ਤੇ ਮੇਰੇ ਨਾਲ ਹੁੰਦੀ ਆ। ਸੱਤ ਵਜੇ ਦਾ ਫੋਨ ਆਉਂਦਾ ਵਾ। ਅਸੀਂ ਸਾਰੇ ਗੱਲਾਂ ਕਰਨ ਦੇ ਅੰਦਰ ਬਹਿ ਕੇ ਮੰਜੇ ਤੇ। ਨੌ ਵਜੇ ਤੱਕ ਗੱਲਾਂ ਕਰਦਾ ਵਾ। ਗੱਡੀ ਚਲਾਉਣ ਡਿਆ ਹੁੰਦਾ, ਵਿਖਾਲਣ ਡਿਆ ਹੁੰਦਾ। ਮੈਂ ਕਿਹਾ ਆਵੇ ਇੱਥੋਂ ਦੀ ਮੈਂ ਲੰਘ ਕੇ ਗਿਆ ਹਾਂ, ਆਵੇ ਧੁੰਦ ਕਿੰਨੀ, ਆ ਵੇਖ ਸੜਕਾਂ ਵੇਖ, ਇੱਧਰ ਦਾ ਵੇਖ, ਕੋਠੀਆਂ ਵੇਖ, ਏਦਾਂ ਹੁੰਦੀਆਂ ਈ, ਏਦਾਂ ਹੁੰਦੀਆਂ ਈ। ਇਹੋ ਜਿਹੀਆਂ ਗੱਲਾਂ ਸੁਣਾਈ ਜਾਂਦਾ ਵਾ।
ਮੁੜ ਕੇ ਅਸੀਂ ਰੋਟੀ ਰਾਟੀ ਖਾ ਲਈ। ਮੈਂ ਕਿਹਾ ਖਾ ਲਈ। ਮੈਂ ਕਿਹਾ ਤੂੰ ਖਾ ਲਈ? ਅਸੀਂ ਅਸੀਂ ਵੀ ਖਾ ਲਈ ਆ। ਕਿੰਨਾ ਟਾਈਮ ਹੋ ਗਿਆ? ਮੈਂ ਕਿਹਾ ਸਾਡੇ ਸਾਢੇ ਨੌ ਹੋ ਗਏ ਆ। ਚੰਗਾ ਫਿਰ ਇਹ ਹੁਣ ਤੁਸੀਂ ਸੌਂ ਜਾਓ, ਬੱਚਿਆਂ ਦਾ ਖਿਆਲ ਰੱਖਿਓ। ਜਿਹੜੀ ਵੀ ਤੁਹਾਨੂੰ ਗੱਲ ਦੀ ਲੋੜ ਹੁੰਦੀ ਹੈ, ਮੈਨੂੰ ਫੋਨ ਕਰਿਆ ਕਰੋ, ਮੈਨੂੰ ਫੋਨ ਕਰਿਆ ਕਰੋ ਤੁਸੀਂ। ਹਾਏ, ਬੜੇ ਸੁਪਨੇ ਸਜਾਏ ਸੀ, ਬੜੇ ਸੁਪਨੇ ਸਜਾਏ ਵੀਰਾ, ਸਾਰੇ ਹੀ ਰਹਿ ਗਏ ਅੱਧ ਚ ਹੀ।
ਮਾਤਾ, ਬੜੇ ਸੁਪਨੇ ਸਜਾਏ ਨੇ।
ਇਹ ਤਿੰਨ ਸਾਲ ਪਹਿਲਾਂ ਗਿਆ ਸੀਗਾ। ਤਿੰਨ ਸਾਲ ਪਹਿਲਾਂ ਗਿਆ ਸੀਗਾ ਤੇ ਕਰੀਬ ਸਾਲ ਪਹਿਲਾਂ ਉਹਨੇ ਲਾਇਸੈਂਸ ਲਿਆ ਸੀਗਾ ਤੇ ਹੁਣ ਟਰੱਕ ਚਲਾਉਂਦਾ ਸੀਗਾ। ਟਰੱਕ ਚਲਾਉਂਦਾ ਸੀਗਾ ਤੇ ਜਿਹਦੇ ਵਿੱਚ ਕੱਲ੍ਹ ਹਾਦਸਾ ਹੋਇਆ ਉੱਥੇ ਟਰੱਕ ਦੇ, ਤੇ ਸਾਡੇ ਭੂਆ ਜੀ ਦਾ ਬੇਟਾ ਵੀ ਉੱਥੇ ਅਮਰੀਕਾ ਹੀ ਆ ਤੇ ਉਸਨੇ ਸਾਨੂੰ ਇਨਫੋਰਮ ਕੀਤਾ ਵੀ ਇੱਦਾਂ ਕਰਕੇ ਵੀ ਮੈਨੂੰ ਹੋਸਪਿਟਲ ਤੋਂ ਫੋਨ ਆਇਆ ਵੀ ਉਹਦੀ ਕੰਡੀਸ਼ਨ ਬਹੁਤ ਕ੍ਰਿਟੀਕਲ ਆ ਤੇ ਉਹਦੀ ਵੀ ਹਾਦਸੇ ਵਿੱਚ ਕੁਛ ਹੋ ਗਿਆ ਹੈ ਤੇ ਉਹਦੇ ਨਾਲ ਉਹਦੇ ਹਾਲਤ ਬਹੁਤ ਗੰਭੀਰ ਹੋ ਗਈ ਹੈ। ਤੇ ਉਸ ਤੋਂ ਬਾਅਦ ਉਹਨਾਂ ਨੇ ਵੀ ਆਪਣੇ ਵੱਲੋਂ ਪੈਰਵਾਈ ਕੀਤੀ ਆ, ਪਹੁੰਚ ਕੀਤੀ ਆ, ਕਿਉਂਕਿ ਉਹ ਐਰੀਜ਼ੋਨਾ ਦੇ ਵਿੱਚ ਹੁੰਦਾ ਹੈ ਹਾਦਸਾ ਤੇ ਉਹ ਆਪ ਕੈਲੀਫੋਰਨੀਆ ਰਹਿੰਦੇ ਨੇ। ਤੇ ਫਿਰ ਉਹ ਗਏ ਆ ਉੱਥੇ, ਲਾਸ ਵੇਗਸ ਗਏ ਆ ਉਹਦੇ ਕੋਲ ਹੋਸਪਿਟਲ। ਜਦੋਂ ਪਹੁੰਚੇ ਆ ਉੱਥੇ ਤੇ ਉੱਥੇ ਇੱਕ ਦੋ ਘੰਟੇ ਬਾਅਦ ਉਹਨਾਂ ਨੇ ਉੱਥੇ ਦੇਖਿਆ ਵੀ ਵੈਂਟੀਲੇਟਰ 'ਤੇ ਸੀਗਾ, ਉਸ ਦੀ ਉੱਥੇ ਮੌਤ ਹੋ ਜਾਂਦੀ ਹੈ, ਸਵਾਸ ਪੂਰੇ ਹੋ ਜਾਂਦੇ ਨੇ।
ਅਪੀਲ ਕੀ ਕਰਦੇ ਸਰਕਾਰਾਂ ਨੂੰ?
ਅਪੀਲ ਦੇ ਇਹੋ ਹੀ ਹੈ ਵੀ ਜੇ ਤੇ ਉੱਥੇ ਫਿਊਨਰਲ ਦੇ ਇਹਨਾਂ ਦੇ ਪਰਿਵਾਰ ਜਾ ਸਕਦਾ ਹੈ ਤੇ ਜੇ ਕੋਈ ਕਿਸੇ ਤਰੀਕੇ ਨਾਲ ਤੇ ਜ਼ਰੂਰ ਇਹਨਾਂ ਦੇ ਪਰਿਵਾਰ ਨੂੰ ਉੱਥੇ ਪਹੁੰਚ ਕੀਤੀ ਜਾਵੇ ਉਹਨਾਂ ਦੇ ਉਹਦੇ ਫਿਊਨਰਲ 'ਤੇ, ਕਿਉਂਕਿ ਜੇ ਅਸੀਂ ਸੋਚੀਏ ਵੀ ਉਹਦੀ ਬੋਡੀ ਨੂੰ ਇੱਥੇ ਮੰਗਵਾ ਲਈਏ, ਸਾਡੀ ਕਦੋਂ ਇੰਨੀ ਪਹੁੰਚ ਨਹੀਂ ਹੈਗੀ ਵੀ ਇੰਨਾ ਖਰਚਾ ਅਸੀਂ ਭਰ ਸਕੀਏ ਵੀ ਜਿਹੜਾ ਬੋਡੀ ਤੋਂ ਇੱਥੇ ਮੰਗਵਾ ਲਈਏ। ਤੇ ਜੇ ਪਰਿਵਾਰ ਦਾ ਉੱਥੇ ਜਾਂਦਾ ਹੈ ਉੱਥੇ ਤੇ ਉਹਦੇ ਵਿੱਚ ਜੇ ਕੋਈ ਸਾਡੀ ਸਰਕਾਰ ਵੱਲੋਂ ਮਦਦ ਹੁੰਦੀ ਹੈ ਜਾਂ ਕਿਸੇ ਤਰ੍ਹਾਂ ਦੀ ਵੀ, ਤਾਂ ਉਹਦੇ ਲਈ ਅਸੀਂ ਬਹੁਤ ਸ਼ੁਕਰਗੁਜ਼ਾਰ ਹੋਵਾਂਗੇ।